ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਦੋ ਐਗਜ਼ੀਕਿਊਟਿਵ ਆਰਡਰ ਜਾਰੀ ਕੀਤੇ ਸੀ ਕੁਝ ਲਾ ਫਰਮਸ ਦੇ ਅਗੇਂਸਟ। ਇਹ ਜਿਹੜੀਆਂ ਲਾ ਫਰਮਸ ਆ, ਦੋ ਲਾ ਫਰਮਸ ਨੇ ਹੁਣ ਆਲਰੇਡੀ ਟਰੰਪ ਐਡਮਿਨਿਸਟ੍ਰੇਸ਼ਨ ਨੂੰ ਸੂ ਕਰ ਦਿੱਤਾ ਹੈਗਾ। ਸੋ ਪ੍ਰੈਜ਼ੀਡੈਂਟ ਦੇ ਜੋ ਐਗਜ਼ੀਕਿਊਟਿਵ ਆਰਡਰ ਸੀਗੇ, ਉਹਨਾਂ ਦੇ ਮੁਤਾਬਕ ਉਹਨਾਂ ਨੇ ਇਹ ਕਿਹਾ ਸੀ ਵੀ ਜੋ ਇਹ ਲਾਇਰਸ ਹੈਗੇ ਆ, ਜਿਨ੍ਹਾਂ ਨੂੰ ਸਿਕਿਉਰਿਟੀ ਕਲੀਅਰੈਂਸ ਦਿੱਤੀ ਗਈ ਆ, ਉਹ ਰਿਮੂਵ ਕੀਤੀ ਜਾਵੇ ਤੇ ਫੈਡਰਲ ਬਿਲਡਿੰਗ 'ਚ ਉਹਨਾਂ ਨੂੰ ਐਂਟਰ ਹੋਣ ਤੋਂ ਬੰਦ ਕੀਤਾ ਜਾਵੇ ਤੇ ਫੈਡਰਲ ਆਫੀਸ਼ੀਅਲਸ ਦੇ ਨਾਲ ਗੱਲਬਾਤ ਕਰਨ ਤੋਂ ਉਹਨਾਂ ਨੂੰ ਡਿਸਕਰੇਜ ਕੀਤਾ ਜਾਵੇ। ਸੋ ਇਹ ਸ਼ਰੇਆਮ ਜੋ ਲਾ ਫਰਮਸ ਆ, ਕਹਿੰਦੇ ਵੀ ਧੱਕਾ ਹੈਗੀ ਆ। ਸੋ ਉਹਨਾਂ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਪਰਕਿੰਸ ਕੋਈ ਕਰਕੇ ਲਾ ਫਰਮ ਉਸਨੇ ਤੇ ਇੱਕ ਹੋਰ ਜੋ ਲਾ ਫਰਮ ਹੈਗੀ ਜੈਨਰ ਐਂਡ ਬਲੌਕ, ਉਹਨਾਂ ਨੇ ਟਰੰਪ ਐਡਮਿਨਿਸਟ੍ਰੇਸ਼ਨ ਦੇ ਅਗੇਂਸਟ ਲਾ ਸੂਟ ਫਾਈਲ ਕਰ ਦਿੱਤਾ ਹੈਗਾ ਵੀ ਇਹ ਤਾਂ ਟੋਟਲੀ ਤੁਸੀਂ ਧੱਕਾ ਕਰ ਰਹੇ, ਜੇ ਲਾਇਰ ਹੀ ਨਹੀਂ ਫੈਡਰਲ ਬਿਲਡਿੰਗ 'ਚ ਐਂਟਰ ਹੋ ਸਕਦੇ ਤੇ ਲਾ ਸੂਟ ਫੈਡਰਲ ਬਿਲਡਿੰਗ ਦੇ ਅੰਡਰ ਕੋਰਟ ਹੈਗੀ ਆ, ਤੇ ਫਿਰ ਤੁਸੀਂ ਕਿੱਦਾਂ ਉਹਨੂੰ ਜਿਹੜਾ ਰਿਪਰੈਜ਼ੈਂਟ ਕਰਨਗੇ? ਸੋ ਦੇਖਦੇ ਆ ਹੁਣ ਇਸ ਲਾ ਸੂਟ ਤੋਂ ਬਾਅਦ ਕੀ ਬਣਦਾ ਹੈਗਾ।
ਜੀ ਬਿਲਕੁਲ, ਬਹੁਤ ਸਾਰੇ ਜਿਹੜੇ ਲਾਸੂਟ ਲਗਾਤਾਰ ਜਿਹੜੇ ਹਰਜੋਤ ਸਿੰਘ ਜੀ ਜਿਹੜੇ ਉਹ ਚੱਲ ਰਹੇ ਆ। ਟਰੰਪ ਹੁਣਾਂ ਦੇ ਜਿਹੜੇ ਐਗਜ਼ੈਕਟਿਵ ਆਰਡਰਸ ਆ, ਉਹ ਵੀ ਨਾਲ ਨਾਲ ਚੱਲ ਰਹੇ ਆ। ਲਾਸੂਟਸ ਦੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰਦੇ ਜਾਈਏ ਤਾਂ ਟਰੰਪ ਐਡਮਿਨਿਸਟ੍ਰੇਸ਼ਨ ਨੇ, ਰਾਸ਼ਟਰਪਤੀ ਟਰੰਪ ਨੇ ਅੱਜ ਸੁਪਰੀਮ ਕੋਰਟ ਨੂੰ ਇਹ ਆਖਿਆ ਵੀ ਜਿਹੜਾ ਫੈਡਰਲ ਜੱਜ ਬੋਸਬਰਗ ਨੇ ਡੈਪੂਟੇਸ਼ਨ ਦੇ ਉਲਟ ਬਲਾਕ ਲਾਇਆ ਆ, ਵੀ ਉਸ ਦੀ ਸੁਣਵਾਈ ਲੈਣ ਤੇ ਉਸ ਦੇ ਉੱਤੇ ਸਾਨੂੰ ਜਿਹੜਾ ਉਹ ਫੈਸਲਾ ਦੇਣ। ਬੋਸਬਰਗ ਦੇ ਫੈਸਲੇ ਤੋਂ ਬਾਅਦ ਚ ਟਰੰਪ ਪ੍ਰਸ਼ਾਸਨ ਆ ਉਹ ਅਪੀਲ ਕੋਰਟਸ ਦੇ ਵਿੱਚ ਗਏ ਸੀ, ਜਿੱਥੇ ਅਪੀਲ ਕੋਰਟ ਨੇ ਵੀ ਡੈਪੂਟੇਸ਼ਨ ਦੇ ਉੱਤੇ ਰੋਕ ਲੱਗੀ ਰਹਿਣ ਨੂੰ ਜਿਹੜੀ ਹਰੀ ਝੰਡੀ ਦੇ ਦਿੱਤੀ ਸੀ। ਇੱਕ ਦੇ ਮੁਕਾਬਲੇ ਜਿਹੜੀਆਂ ਦੋ ਜਿਹੜੇ ਜਸਟਿਸਿਸ ਆ, ਉਹ ਉਸ ਦੇ ਵੱਲ ਨੂੰ ਆਏ ਸੀਗੇ। ਸੋ ਕਹਿੰਦੇ ਵੀ ਇੱਕ ਹੁਣ ਐਮਰਜੈਂਸੀ ਐਪਲੀਕੇਸ਼ਨ ਆ, ਉਹ ਕੋਰਟ ਦੇ ਵਿੱਚ ਪਹੁੰਚਾਈ ਗਈ ਆ ਤੇ ਹੁਣ ਜਿਹੜੀ ਗਵਰਨਮੈਂਟ ਦੀ ਐਪਲੀਕੇਸ਼ਨ ਦੇ ਵਿੱਚ ਜਿਹੜੇ ਮੌਜੂਦਾ ਐਕਟਿੰਗ ਸੋਲਿਸਿਟਰ ਜਨਰਲ ਸਾਰਾ ਐਮ ਹੈਰਿਸ ਆ, ਉਹਨਾਂ ਨੇ ਕਿਹਾ ਵੀ ਇਹ ਫੰਡਾਮੈਂਟਲ ਕੁਐਸਚਨ ਆ ਜਿਹੜਾ ਜਿਸ ਦੇ ਜਿਹੜੇ ਜਵਾਬ ਆ ਉਹ ਹੁਣ ਦੇਣੇ ਪੈਣਗੇ। ਵੀ ਸਵਾਲ ਇਹ ਆ ਵੀ ਜਿਹੜਾ sensitive national security related operation ਆ, ਉਹ ਕਿੱਦਾਂ ਕੰਡਕਟ ਕਰਨਾ ਹੈ ਜਾਂ ਕੌਣ ਕੰਡਕਟ ਕਰੂਗਾ, ਇਹ ਹੁਣ ਜਿਹੜਾ ਆ ਸੁਪਰੀਮ ਕੋਰਟ ਇਸ ਦਾ ਨਿਤਾਰਾ ਕਰੇ ਵੀ ਕੀ ਇੱਕ ਫੈਡਰਲ ਜੱਜ ਦੇ ਕੋਲ ਅਧਿਕਾਰ ਹੋਣਾ ਚਾਹੀਦਾ ਕਿ ਸੁਪਰੀਮ ਕੋਰਟ ਜਿਹੜਾ ਉਹ ਦੱਸੇ ਵੀ ਕਿ ਰਾਸ਼ਟਰਪਤੀ ਜਿਹੜਾ ਅਜੇ ਵੀ ਇਸ ਚੀਜ਼ ਨੂੰ ਕਰ ਸਕਦਾ ਆ। ਜਿਹੜੇ ਕਨਸਟੀਟਿਊਸ਼ਨ ਕਹਿੰਦੇ ਆ, ਜਿਹੜੇ ਸੋਲਿਸਿਟਰ ਜਨਰਲ, ਉਹ ਕਹਿੰਦੇ ਵੀ ਸੰਵਿਧਾਨ ਸਪਸ਼ਟ ਆਨਸਰ ਦਿੰਦਾ ਆ ਵੀ ਪ੍ਰੈਜ਼ੀਡੈਂਟ ਦੇ ਕੋਲ ਇਹ ਪਾਵਰ ਹੈਗੀ ਆ ਤੇ ਕਹਿੰਦੇ ਵੀ ਇਸ ਰਿਪਬਲਿਕ ਕੋਲ ਹੋਰ ਚੁਆਇਸ ਜਿਹੜੀ ਅਫੋਰਡ ਨਹੀਂ ਕੀਤੀ ਜਾ ਸਕਦੀ ਹੈਗੀ। ਏਲੀਅਨ ਐਨੀਮੀਜ਼ ਐਕਟ 1798 ਸੰਨ ਦਾ, ਹਰਜੋਤ ਸਿੰਘ ਜੀ, ਜਦੋਂ ਲੜਾਈ ਦੇ ਦੌਰਾਨ ਵਰਤਿਆ ਜਾਂਦਾ ਆ, ਕੀ ਹੁਣ ਲੜਾਈ ਲੱਗੀ ਹੋਈ ਆ, ਕੀ ਨਹੀਂ ਲੱਗੀ ਹੋਈ, ਘੋਸ਼ਿਤ ਜਿਹੜੀ ਕਾਂਗਰਸ ਨੇ ਵਾਰ ਕੀਤੀ ਹੈ ਜਾਂ ਨਹੀਂ ਕੀਤੀ, ਇਹ ਹੁਣ ਨਾਲ ਦੇ ਨਾਲ ਮੈਨੂੰ ਲੱਗਦਾ ਵੀ ਟੈਕਨੀਕਲ ਜਿਹੜੇ ਇਸ਼ੂਜ਼ ਆ ਇਸ ਕੇਸ ਦੇ ਵਿੱਚ ਸੁਪਰੀਮ ਕੋਰਟ ਦੇ ਮੋਹਰੇ ਜਿਹੜੇ ਉਹ ਜਾਣਗੇ। ਸੋ ਹੁਣ ਸੁਪਰੀਮ ਕੋਰਟ ਦੇ ਵਿੱਚ ਐਮਰਜੈਂਸੀ ਦਰਖਾਸਤ ਐਪਲੀਕੇਸ਼ਨ ਟਰੰਪ ਪ੍ਰਸ਼ਾਸਨ ਨੇ ਜਿਹੜੀ ਲਗਾਈ ਆ ਵੀ ਤਾਂ ਜੋ ਜਿਹੜੀ ਡੈਪੂਟੇਸ਼ਨਸ ਦਾ ਸਿਲਸਿਲਾ ਰੁਕਿਆ ਪਿਆ ਆ ਇਸ ਐਕਟ ਦੇ ਤਹਿਤ, ਉਸ ਨੂੰ ਮੁੜ ਦੁਬਾਰਾ ਚਾਲੂ ਕੀਤਾ ਜਾਵੇ। ਪਹਿਲੇ ਜਿਹੜੇ ਜਹਾਜ਼ ਦੋ ਤਿੰਨ ਉੱਥੇ ਘੱਲੇ ਸੀ ਅਲ ਸਲਵਾਡੋਰ ਦੇ ਵਿੱਚ, ਉਹ ਰੋਕ ਲੱਗੇ ਹੋਣ ਦੇ ਬਾਵਜੂਦ ਵੀ ਟਰੰਪ ਹੁਣੀ ਜਿਹੜੇ ਆ ਉਹ ਕਹਿ ਸਕਦੇ ਆ ਵੀ ਉਡਾ ਕੇ ਉੱਥੇ ਲੈ ਗਏ ਸੀਗੇ। ਕੱਲ ਆਪਾਂ ਦੇਖਿਆ ਵੀ ਜਿਹੜੀ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੀ ਸਕੱਤਰ ਕ੍ਰਿਸਟੀ ਨਿਓਮ, ਉਹ ਅਲ ਸਲਵਾਡੋਰ ਦੇ ਵਿੱਚ ਜਾ ਕੇ ਆਈ ਆ, ਜਿੱਥੇ ਕੈਦੀਆਂ ਦੇ ਮੋਹਰੇ ਖੜ ਕੇ ਉਸ ਨੇ ਇੱਕ ਵੀਡੀਓ ਵੀ ਜਿਹੜੀ ਉਹ ਪੇਸ਼ ਕੀਤੀ ਹੈ, ਜਿਸ ਨੂੰ ਲੈ ਕੇ ਕਈ ਲੋਕਾਂ ਨੇ ਵੱਖ-ਵੱਖ ਆਪਣੇ ਵਿਚਾਰ ਜਿਹੜੇ ਆ ਉਹ ਦਿੱਤੇ ਵੀ ਕਹਿੰਦੇ ਵੀ ਦੇਖੋ ਪਿੱਛੇ ਕਿਸ ਤਰੀਕੇ ਦੇ ਨਾਲ ਸਾਰੇ ਗੈਂਗਸਟਰ ਹੀ ਨਜ਼ਰ ਆ ਰਹੇ ਆ। ਪਰ ਜਦ ਕਿ ਨਾਲ ਇਹ ਵੀ ਗੱਲਾਂ ਆ ਵੀ ਜਿਹੜੇ ਵੈਨੇਜ਼ੁਏਲਾ ਦੇ ਗੈਂਗ ਵਾਲੇ ਕਹਿ ਕੇ ਕਈ ਜਿਹੜੇ ਆ ਉਦਾਂ ਹੀ ਬਗੈਰ ਇਸ ਚੀਜ਼ ਨੂੰ ਪ੍ਰੂਵ ਕੀਤੇ ਹੋਏ ਵੀ ਵਾਕਈ ਗੈਂਗ ਦੇ ਮੈਂਬਰ ਆ, ਉਹ ਵੀ ਉੱਥੇ ਘੱਲ ਦਿੱਤੇ ਗਏ ਹੈਗੇ। ਕਈ ਕਹਿੰਦੇ ਵੀ ਇਹਨਾਂ ਨੂੰ ਐਜ਼ ਏ ਪ੍ਰੋਪ ਵਰਤਣਾ ਬੜੀ ਇੱਕ ਮਾੜੀ ਤੇ ਸੰਵੇਦਨਹੀਲ ਜਿਹੜੀ ਗੱਲ ਆ ਜਿਹੜੀ ਉਹ ਨਜ਼ਰ ਆਈ ਆ। ਸੋ ਹੁਣ ਏਲੀਅਨ ਐਨੀਮੀਜ਼ ਐਕਟ ਟਰੰਪ ਹੁਣਾਂ ਨੇ ਜਿਹੜਾ ਲਾਗੂ ਕੀਤਾ ਆ, ਇਹ ਚੱਲਦਾ ਰਹਿ ਸਕੂਗਾ ਜਾਂ ਨਹੀਂ, ਇਹ ਹੁਣ ਇਵੈਂਚੁਅਲੀ ਜਿਹੜਾ ਸੁਪਰੀਮ ਕੋਰਟ ਆ ਉਹ ਡਿਸਾਈਡ ਕਰਨਗੇ। 14 ਮਾਰਚ ਨੂੰ ਰਾਸ਼ਟਰਪਤੀ ਟਰੰਪ ਨੇ ਇਸ ਆਰਡਰ ਦੇ ਉੱਤੇ ਸਾਈਨ ਕਰਕੇ ਇਸ ਐਕਟ ਨੂੰ ਇਨਵੋਕ ਕੀਤਾ ਸੀ, ਜਿਹਦੇ ਨਾਲ ਬਗੈਰ ਕਿਸੇ ਪੇਸ਼ੀ ਤੋਂ, ਬਗੈਰ ਜਿਸ ਦੇ ਉੱਤੇ ਦੋਸ਼ ਲੱਗੇ ਆ ਉਹਨੂੰ ਕੋਈ ਅਧਿਕਾਰ ਤੋਂ ਵੀ ਤੂੰ ਸਾਬਤ ਕਰ ਵੀ ਹਾਂ ਵੀ ਤੂੰ ਗੈਂਗ ਦਾ ਮੈਂਬਰ ਨਹੀਂ ਆ, ਉਹ ਮੌਕਾ ਜਿਹੜਾ ਉਸ ਤੋਂ ਖੋਹ ਕੇ ਸਿੱਧਾ ਜਿਹੜਾ ਉਸ ਨੂੰ ਡਿਪੋਰਟ ਕਰਨ ਦੀਆਂ ਜਿਹੜੀਆਂ ਕਾਰਵਾਈਆਂ ਦੇ ਵਿੱਚ ਟਰੰਪ ਪ੍ਰਸ਼ਾਸਨ ਕਾਹਲਾ ਸੀਗਾ। ਟ੍ਰੈਨ ਡੇ ਅਰਾਗੁਆ ਗੈਂਗ ਨੂੰ ਲੈ ਕੇ, ਜਿਹੜੇ ਵੈਨੇਜ਼ੁਏਲਾ ਦਾ ਗੈਂਗ ਆ, ਉਹਨੂੰ ਲੈ ਕੇ ਜਿਹੜਾ ਟਰੰਪ ਹੁਣਾਂ ਨੇ ਇਹ ਜਿਹੜਾ ਵਿਸ਼ੇਸ਼ ਐਕਟ ਨੂੰ 1798 ਦੇ ਨੂੰ ਚਾਲੂ ਕੀਤਾ ਸੀ। ਸੋ ਬੋਸਬਰਗ ਹੁਣਾਂ ਨੇ ਇਸ ਦੇ ਉੱਤੇ ਰੋਕ ਲਾਈ ਸੀ ਤੇ ਹੁਣ ਸੁਪਰੀਮ ਕੋਰਟ ਦੇ ਵਿੱਚ ਇਹ ਕੇਸ ਜਿਹੜਾ ਉਹ ਪਹੁੰਚਿਆ ਆ। ਸੋ ਡੈਪੋਟੇਸ਼ਨ ਦਾ ਪਹਿਲਾ ਕੇਸ ਕਹਿ ਸਕਦੇ ਹਾਂ ਵੀ ਸੁਪਰੀਮ ਕੋਰਟ ਦੇ ਦਰਵਾਜ਼ੇ ਦੇ ਉੱਤੇ ਆਣ ਪਹੁੰਚਿਆ ਹੈਗਾ ਆ।